ਹਾਂ। ਪਿੱਛੋਂ ਹੀ ਨੰਗੇ ਸਿਰ ਹੀ ਆਏ ਹਾਂ। ਪੈਰਾਂ ਨੂੰ ਹੱਥਕੜੀਆਂ ਲੱਗਿਆ ਸੀ, ਲੱਕ ਨੂੰ ਵਲ ਸੰਗਲਾਂ ਨਾਲ ਬੰਨ੍ਹ ਕੇ, ਹੱਥ ਨੂੰ ਐਂ ਬੰਨ੍ਹ ਕੇ, ਬਸ ਹੱਥ ਇੰਨੇ ਹੀ ਖੋਲ੍ਹਦੇ ਸੀ ਅਤੇ ਐਂ ਤਾਂ ਅਤੇ ਐਂ ਹੀ ਹੁੰਦੇ ਸੀ। 3 ਦਿਨ ਜਹਾਜ਼ ਚੱਲਿਆ ਵਾ, 3 ਦਿਨ ਅਸੀਂ ਜਹਾਜ਼ 'ਚ ਐਂ ਹੀ ਬੰਨੇ ਰਹੇ ਹਾਂ ਵੀ ਹੱਥ ਪੈਰ ਸੁੱਜ ਗਏ ਸੀ ਸਾਡੇ, ਵੀ ਤੁਰਿਆ ਨਹੀਂ ਸੀ ਜਾਂਦਿਆ, ਨਾ ਹੀ ਹੱਥ ਬਾਂਹ ਹਿੱਲਦੀ ਸੀ, ਉਹ ਵੀ ਸੁੱਜ ਗਏ ਸੀ ਸਾਰੇ, ਲਾਲ ਹੋ ਗਏ ਸੀਗੇ। ਸੀ ਨਦੀਆਂ ਵੀ ਪਾਰ ਕੀਤੀਆਂ, ਜਿੱਥੇ ਕਿਸ਼ਤੀ ਦੇ ਵਿੱਚ 10 ਜਣੇ ਬਹਿੰਦੇ ਸੀ, ਉੱਥੇ 20 ਜਣੇ ਬਿਠਾਉਂਦੇ ਸੀ। ਵੀ ਕਿਸ਼ਤੀ ਡੁੱਬਦੀ ਸੀ, ਕਿਤੇ ਡੁੱਬ ਨਾ ਜਾਵੇ, ਡਰ ਹੀ ਲੱਗਦਾ ਸੀ ਵੀ ਡੁੱਬ ਨਾ ਜਾਈਏ ਕਿਤੇ। ਪੁਲਿਸ ਨੇ ਜਦੋਂ ਸਾਨੂੰ ਗ੍ਰਿਫਤਾਰ ਕੀਤਾ ਵਾ ਅਤੇ ਉੱਥੇ ਸਾਨੂੰ ਗੱਡੀਆਂ 'ਚ ਬਿਠਾ ਕੇ ਲੈ ਗਏ ਆ ਕੈਂਪ ਵਿੱਚ। ਉੱਥੇ ਜਾਂਦੇ ਸਾਰ ਹੀ ਸਾਡੇ ਕੱਪੜੇ ਲੁਹਾ ਤੇ ਸਾਰੇ, ਫੋਟੋਆਂ ਫਾਟੋਆਂ ਹੋਈਆਂ ਸਾਡੀਆਂ, ਸਾਈਨ ਵਗੈਰਾ ਹੋਏ ਅਤੇ ਫਿੰਗਰਪ੍ਰਿੰਟ ਹੋਏ ਨੇ ਸਾਡੇ। ਅਤੇ ਉਹ ਤੋਂ ਬਾਅਦ ਉਹਨੇ ਸਾਨੂੰ ਲੋਅਰ ਟੀ ਸ਼ਰਟ 'ਚ ਰੱਖਿਆ। 35 ਬਾਈ 45 ਬਾਈ ਦਾ ਕਮਰਾ ਹੁੰਦਾ ਇੱਕ, ਉਹਦੇ 'ਚ 30 30 35 35 ਜਣੇ ਹੁੰਦੇ ਆ। ਵੀ ਜੇ ਲੋਅਰ ਟੀ ਸ਼ਰਟ 'ਚ ਹੀ ਹੋਈਦਾ ਵਾ ਅਤੇ ਉੱਪਰ ਠੰਡੀਆਂ ਹਵਾਵਾਂ ਛੱਡੀਆਂ ਹੁੰਦੀਆਂ ਨੇ। ਵੀ ਠੰਡ 'ਚ ਹੀ ਰਹੇ ਅਸੀਂ, ਬਹੁਤ ਔਖੇ ਦਿਨ ਕੱਟੇ ਆ।
ਕਿੰਨਾ ਟੈਂਪਰੇਚਰ ਸੀ?
ਇਹ ਹੈ ਜਸਵਿੰਦਰ ਸਿੰਘ, ਜਿਸ ਨੇ ਘਰ ਦੀ ਗਰੀਬੀ ਨੂੰ ਚੱਕਣ ਦੇ ਲਈ ਅਮਰੀਕਾ ਦਾ ਰਾਹ ਅਪਣਾਇਆ ਸੀ, ਪਰ ਇਸ ਨੂੰ ਨਹੀਂ ਪਤਾ ਸੀ ਕਿ ਔਖੇ ਰਾਹਾਂ ਦੇ ਵਿੱਚ ਆਪਣੀ ਜਾਨ ਦੀ ਬਾਜੀ ਲਾ ਕੇ ਜਦੋਂ ਉਹ ਅਮਰੀਕਾ ਵੱਲ ਪਹੁੰਚੇਗਾ ਤਾਂ ਉਸ ਨੂੰ deport ਹੋਣਾ ਪਵੇਗਾ। ਘਰ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ, ਕਿੰਨਾ ਗਰੀਬ ਘਰ ਹੈ ਔਰ 45 ਲੱਖ ਰੁਪਈਆ ਇੱਕ ਕਿਸਾਨ ਲੀਡਰ ਤੇ ਭਰੋਸਾ ਕਰਕੇ ਇਹਨਾਂ ਨੇ ਕਰਜ਼ਾ ਚੁੱਕ ਕੇ ਅਤੇ ਜ਼ਮੀਨ ਵੇਚ ਕੇ ਇਕੱਠਾ ਕੀਤਾ ਤੇ ਉਸ ਨੂੰ ਦਿੱਤਾ ਤਾਂ ਜੋ ਉਹਨਾਂ ਦਾ ਪੁੱਤ ਬਾਹਰ ਜਾ ਸਕੇ ਤੇ ਚੰਗਾ ਭਵਿੱਖ ਬਣਾ ਸਕੇ ਤੇ ਅਮਰੀਕਾ ਦੇ ਵਿੱਚ ਪਹੁੰਚ ਕੇ ਮਿਹਨਤ ਮਜ਼ਦੂਰੀ ਕਰਕੇ ਆਪਣੇ ਪਰਿਵਾਰ ਦੀ ਗਰੀਬੀ ਨੂੰ ਚੱਕ ਸਕੇ, ਪਰ ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ।
ਜੀ ਸ਼ਨੀਵਾਰ ਰਾਤ ਨੂੰ ਅਸੀਂ ਅੰਮ੍ਰਿਤਸਰ ਏਅਰਪੋਰਟ 'ਤੇ ਆਏ ਹਾਂ। ਪਿੱਛੋਂ ਹੀ ਨੰਗੇ ਸਿਰ ਹੀ ਆਏ ਹਾਂ। ਪੈਰਾਂ ਨੂੰ ਹੱਥਕੜੀਆਂ ਲੱਗਿਆ ਸੀ, ਲੱਕ ਨੂੰ ਵਲ ਸੰਗਲਾਂ ਨਾਲ ਬੰਨ੍ਹ ਕੇ, ਹੱਥ ਨੂੰ ਐਂ ਬੰਨ੍ਹ ਕੇ, ਬਸ ਹੱਥ ਇੰਨੇ ਹੀ ਖੋਲ੍ਹਦੇ ਸੀ ਅਤੇ ਐਂ ਤਾਂ ਅਤੇ ਐਂ ਹੀ ਹੁੰਦੇ ਸੀ। 3 ਦਿਨ ਜਹਾਜ਼ ਚੱਲਿਆ ਵਾ, 3 ਦਿਨ ਅਸੀਂ ਜਹਾਜ਼ 'ਚ ਐਂ ਹੀ ਬੰਨੇ ਰਹੇ ਹਾਂ। ਵੀ ਹੱਥ ਪੈਰ ਸੁੱਜ ਗਏ ਸੀ ਸਾਡੇ, ਵੀ ਤੁਰਿਆ ਨਹੀਂ ਸੀ ਜਾਂਦਿਆ, ਨਾ ਹੀ ਹੱਥ ਬਾਂਹ ਹਿੱਲਦੀ ਸੀ, ਉਹ ਵੀ ਸੁੱਜ ਗਏ ਸੀ ਸਾਰੇ, ਲਾਲ ਹੋ ਗਏ ਸੀਗੇ। ਬਹੁਤ ਬੁਰੇ ਹਾਲਾਤ ਦੇ ਵਿੱਚ ਆਏ, ਨੰਗੇ ਸਿਰ ਹੀ ਆਏ ਹਾਂ।
ਕੁਝ ਖਾਣ ਨੂੰ ਮਿਲਦਾ ਸੀ 3 ਦਿਨ ਦੇ ਵਿੱਚ? ਕੀ ਖਾਧਾ ਤੁਸੀਂ ਪਲੇਨ ਦੇ ਵਿੱਚ?
ਖਾਣ ਪੀਣ ਨੂੰ ਕੋਈ ਕੁਰਕੁਰੇ ਕਰਕੀ ਵਗੈਰਾ ਦਿੰਦੇ ਸੀ, ਬਸ ਟਾਈਮ ਪਾਸ ਹੀ ਹੁੰਦਾ ਸੀ ਉਹਨਾਂ ਨਾਲ।
ਕਦੋਂ ਗਏ, ਕਦੋਂ ਸੀਗੇ ਤੁਸੀਂ ਇੱਥੋਂ?
ਮੈਂ 24 ਦਸੰਬਰ 2024 ਨੂੰ ਤੁਰਿਆ ਸੀ ਘਰੋਂ ਅਤੇ 27 ਜਨਵਰੀ 2025 ਨੂੰ ਉੱਥੇ ਬਾਰਡਰ 'ਤੇ ਪਹੁੰਚ ਗਏ ਸੀ।
ਕਿਸ ਹਾਲਾਤਾਂ 'ਚ ਤੁਸੀਂ ਬਾਰਡਰ ਤੇ ਪਹੁੰਚੇ ਸੀਗੇ?
ਏਜੰਟਾਂ ਨਾਲ ਗੱਲ ਹੋਈ ਸੀ ਬਾਈ ਏਅਰ ਦੀ, ਪਰ ਉਹਨੇ ਅੱਗੇ ਜਾ ਕੇ ਸਾਨੂੰ ਜੰਗਲਾਂ 'ਚ ਦੀ ਤੋਰ ਕੇ ਲੈ ਗਿਆ, ਵੀ ਨਦੀਆਂ ਪਾਰ ਕਰਾਈਆਂ, ਗੱਡੀਆਂ ਤੁੰਨ ਤੁੰਨ ਕੇ ਲੈ ਕੇ ਗਏ ਸਾਨੂੰ। ਵੀ ਬੜੇ ਮਾੜੇ ਹਾਲਾਤਾਂ ਦੇ ਵਿੱਚ ਮੈਂ ਉੱਥੇ ਪਹੁੰਚਿਆ ਬਾਰਡਰ 'ਤੇ।
ਜੰਗਲਾਂ 'ਚ ਤੁਰਨਾ ਪੈਂਦਾ ਸੀ?
ਹਾਂਜੀ ਹਾਂਜੀ, ਜੰਗਲਾਂ 'ਚ ਤੁਰੇ ਵੀ ਅਸੀਂ, ਨਦੀਆਂ ਵੀ ਪਾਰ ਕੀਤੀਆਂ, ਜਿੱਥੇ ਕਿਸ਼ਤੀ ਦੇ ਵਿੱਚ 10 ਜਣੇ ਬਹਿੰਦੇ ਸੀ, ਉੱਥੇ 20 ਜਣੇ ਬਿਠਾਉਂਦੇ ਸੀ। ਵੀ ਕਿਸ਼ਤੀ ਡੁੱਬਦੀ ਸੀ, ਕਿਤੇ ਡੁੱਬ ਨਾ ਜਾਵੇ, ਡਰ ਹੀ ਲੱਗਦਾ ਸੀ ਵੀ ਡੁੱਬ ਨਾ ਜਾਈਏ ਕਿਤੇ। ਉਹ ਨਦੀਆਂ ਬਹੁਤ ਤਕੜੀਆਂ ਤਕੜੀਆਂ ਸੀਗੀਆਂ, ਪਾਣੀ ਛੱਲਾਂ।
ਕੋਈ ਸੇਫਟੀ ਜੈਕਟ ਵੀ ਨਹੀਂ ਸੀ?
ਨਹੀਂ, ਸੇਫਟੀ ਲਈ ਕੋਈ ਜੈਕਟ ਨਹੀਂ ਦਿੰਦੇ ਸੀਗੇ ਵੀ ਪਾਣੀ ਛੱਲਾਂ ਮਾਰਦਾ ਸੀ ਇਹਨਾਂ 'ਚ।
ਜਸਵਿੰਦਰ, ਘਰ ਦਾ ਹਾਲਾਤ ਕਿਸ ਤਰ੍ਹਾਂ ਹੈ? ਤੁਸੀਂ ਕੀ ਸੋਚ ਕੇ ਬਾਹਰ ਗਏ ਸੀ?
ਘਰ ਕੇ ਹਾਲਾਤ ਬਹੁਤ ਮਾੜੇ ਨੇ ਵੀ ਦੋ ਕਮਰੇ ਆ ਤੇ ਬਾਕੀ ਸਾਰਾ ਘਰ ਆਪਣਾ ਉਵੇਂ ਹੀ ਆ ਵੀ ਖਾਲੀ ਆ। ਵੀ ਘਰ ਵੀ ਗਹਿਣੇ ਆਪਣਾ ਪਿਆ ਵਾ ਵੀ ਚਲੋ ਬਾਹਰ ਜਾ ਕੇ ਤਰੱਕੀ ਕਰਾਂਗੇ, ਚਲੋ ਘਰ ਦਾ ਕੁਛ ਬਣ ਜਾਊਗਾ, ਚਲੋ ਭੈਣਾਂ ਦੇ ਵਿਆਹ ਵੀ ਕਰਨ ਵਾਲੇ ਪਏ ਨੇ, ਚਲੋ ਵਿਆਹ ਵੀ ਹੋ ਜਾਣਗੇ, ਸਰ ਸਭ ਕੁਛ ਹੋ ਜਾਣਾ ਸੀਗਾ, ਪਰ ਉਹ ਹੋਇਆ ਨਹੀਂ ਗਾ।
ਬੜੀ ਵੱਡੀ ਜ਼ਿੰਮੇਵਾਰੀ ਲੈ ਕੇ ਗਿਆ ਸੀ ਤੁਸੀਂ ਤਾਂ।
ਹਾਂਜੀ ਜੀ, ਬੜੀ ਵੱਡੀ ਜ਼ਿੰਮੇਵਾਰੀ ਲੈ ਕੇ ਗਏ ਸੀ, ਪਰ ਉਹ ਕਾਮਯਾਬ ਨਹੀਂ ਹੋਏ, ਵਾਪਸ ਮੁੜਨਾ ਪਿਆ ਸਾਨੂੰ।
ਏਜੰਟ ਨੇ ਕਿੰਨਾ ਪੈਸਾ ਦਿੱਤਾ?
ਇਹਨੂੰ 40-45 ਲੱਖ ਰੁਪਏ ਦਿੱਤਾ ਵਾ।
ਉਹ ਕੀ ਕਹਿ ਕੇ ਲੈ ਕੇ ਜਾਂਦੀ ਸੀ?
ਬੜੇ ਔਖੇ ਪਹਿਲਾਂ ਕਰਕੇ ਦਿੱਤੇ ਪੈਸੇ ਵੀ, ਉਹ ਕਹਿ ਦਿੰਦਾ ਸੀ ਜੇ ਪੈਸੇ ਦੋਗੇ ਫਿਰ ਤੁਹਾਨੂੰ ਮੁੰਡਾ ਤੋਰਾਂਗੇ, ਫਿਰ ਨਾਲ ਦੀ ਨਾਲ ਪੈਸੇ ਲੈ ਲੈਂਦਾ ਸੀ। ਵੀ ਮੈਕਸੀਕੋ ਤੱਕ ਉਹਨੇ ਸਾਰੇ ਪੈਸੇ ਲੈ ਲਏ ਸੀ ਸਾਡੇ ਤੋਂ। ਵੀ ਜਦੋਂ ਉਹ ਕਹਿੰਦਾ ਸੀ ਪੈਸੇ ਦਿਓ ਫਿਰ ਤੁਹਾਡਾ ਮੁੰਡਾ ਗਾਂਹ ਤੋਰਾਂਗੇ ਅਸੀਂ।
ਉਹ ਪੈਸੇ ਕੌਣ ਲੈਂਦਾ ਸੀਗਾ? ਏਜੰਟ ਤਾਂ ਇੱਥੋਂ ਦਾ ਸੀਗਾ।
ਹਾਂਜੀ, ਏਜੰਟ ਉਹ ਜਿਹੜੇ ਗਾਂਹ ਡੌਂਕਰ ਮੈਨੂੰ ਫੋਨ ਕਰਕੇ ਕਹਿੰਦੇ ਨਾ, ਘਰੇ ਫੋਨ ਲਾ ਕੇ ਕਹਿ ਵੀ ਪੈਸੇ ਦਿਓ, ਤੇ ਫਿਰ ਮੈਂ ਘਰੇ ਫੋਨ ਲਾਉਂਦਾ ਸੀ, ਫਿਰ ਘਰ ਦੇ ਪੈਸੇ ਦਿੰਦੇ ਸੀਗੇ, ਫਿਰ ਉਹ ਮੈਨੂੰ ਤੋਰਦੇ ਸੀ ਗਾਂਹ ਨੂੰ।
ਜਦੋਂ ਤੁਹਾਨੂੰ ਉੱਥੇ ਉਹਨਾਂ ਨੇ ਆਪਣੀ ਹਿਰਾਸਤ 'ਚ ਲੈ ਲਿਆ ਜਾਂ ਕਸਟਡੀ 'ਚ ਲੈ ਲਿਆ, ਉਦੋਂ ਕੀ ਹਾਲਾਤ ਸੀ, ਕਿਸ ਹਾਲਾਤਾਂ ਦੇ ਵਿੱਚ ਰਹੇ?
ਅਮਰੀਕਾ ਪੁਲਿਸ ਨੇ ਜਦੋਂ ਸਾਨੂੰ ਗ੍ਰਿਫਤਾਰ ਕੀਤਾ ਵਾ ਤੇ ਉੱਥੇ ਸਾਨੂੰ ਗੱਡੀਆਂ 'ਚ ਬਿਠਾ ਕੇ ਲੈ ਗਏ ਆ ਕੈਂਪ ਵਿੱਚ। ਉੱਥੇ ਜਾਂਦੇ ਸਾਰੇ ਸਾਡੇ ਕੱਪੜੇ ਲਵਾ ਤੇ ਸਾਰੇ, ਫੋਟੋਆਂ ਫਾਟੋਆਂ ਹੋਈਆਂ ਸਾਡੀਆਂ, ਸਾਈਨ ਵਗੈਰਾ ਹੋਏ ਤੇ ਫਿੰਗਰਪ੍ਰਿੰਟ ਹੋਏ ਨੇ ਸਾਡੇ। ਤੇ ਉਹਦੇ ਬਾਅਦ ਉਹਨੇ ਸਾਨੂੰ ਲੋਅਰ ਟੀ ਸ਼ਰਟ 'ਚ ਰੱਖਿਆ, 35 ਬਾਈ 45 ਬਾਈ ਦਾ ਕਮਰਾ ਹੁੰਦਾ ਇੱਕ, ਉਹਦੇ 'ਚ 30-30 35-35 ਜਣੇ ਹੁੰਦੇ ਆ। ਵੀ ਜੇ ਲੋਅਰ ਟੀ ਸ਼ਰਟ 'ਚ ਹੀ ਹੋਈਦਾ ਵਾ ਤੇ ਉੱਪਰ ਠੰਡੀਆਂ ਹਵਾਵਾਂ ਛੱਡੀਆਂ ਹੁੰਦੀਆਂ ਨੇ, ਵੀ ਠੰਡ 'ਚ ਹੀ ਰਹੇ ਅਸੀਂ, ਬਹੁਤ ਔਖੇ ਦਿਨ ਕੱਢੇ ਆ।
ਕਿੰਨਾ ਟੈਂਪਰੇਚਰ ਸੀਗਾ?
ਟੈਂਪਰੇਚਰ ਬਹੁਤ ਟੈਂਪਰੇਚਰ ਸੀ, ਘੱਟੋ ਘੱਟ ਠੰਡ ਸਹਾਰੀ ਨਹੀਂ ਜਾ ਰਹੀ ਸੀ। ਕਈ ਬੰਦਿਆਂ ਨੂੰ ਬੁਖਾਰ ਵੀ ਚੜ੍ਹੇ ਸੀ, ਪਰ ਉਹ ਦਵਾਈ ਦਿੰਦੇ ਸੀ, ਪਰ ਮਨ ਸਮਝਾਉਣ ਨੂੰ ਸੀ ਦਵਾਈ, ਆਰਾਮ ਕੁਛ ਨਹੀਂ ਸੀ ਹੁੰਦਾ ਉਹਨਾਂ ਨਾਲ। ਬੰਦੇ ਨੂੰ ਬੁਖਾਰ ਬਹੁਤ ਚੜ੍ਹੇ, ਉਵੇਂ ਬੁਖਾਰ ਚੜ੍ਹਿਆ ਸੀ, ਉਹ ਸਾਨੂੰ ਵਾਪਸ ਲੈ ਕੇ ਆਏ ਨੇ। ਇਹ ਉਹਦੇ 'ਚ ਵੀ ਠੰਡ ਸੀ, ਬਹੁਤ ਮਾੜੇ ਹਾਲਾਤ ਸੀ ਉੱਥੇ, ਕਹਿਣ ਦੀਆਂ ਗੱਲਾਂ ਨੇ, ਉੱਥੇ ਹਾਲਾਤ ਬਹੁਤ ਮਾੜੇ ਅਮਰੀਕਾ ਦੀ ਕੈਂਪ ਵਿੱਚ ਵੀ।
ਜਸਵਿੰਦਰ, ਤੁਸੀਂ ਸੋਚ ਕੇ ਕੁਝ ਔਰ ਗਏ ਸੀ ਪਰ ਉਧਰ ਜਾ ਕੇ ਹਾਲਾਤ ਕੁਝ ਔਰ ਦੇਖਣੇ ਨੂੰ ਮਿਲੇ। ਕੀ ਕਹਿਣਾ ਚਾਹੋਗੇ ਜੋ ਨੌਜਵਾਨ ਬਾਹਰ ਇਸ ਤਰ੍ਹਾਂ ਜਾਂਦਾ?
ਨੌਜਵਾਨ ਨੂੰ ਇਹੀ ਅਪੀਲ ਕਰਦੇ ਆ ਵੀ ਜੇ ਜਾਣਾ ਤਾਂ ਇੱਕ ਨੰਬਰ 'ਤੇ ਜਾਣ, ਦੋ ਨੰਬਰ 'ਤੇ ਨਾ ਜਾਣ। ਇਹ ਬਹੁਤ ਔਖਾ, ਕਿਸਮਤ ਦਾ ਕੁਝ ਕਹਿ ਨਹੀਂ ਸਕਦੇ ਆਪਾਂ, ਬਹੁਤ ਮਾੜੇ ਹਾਲਾਤ ਨੇ।
ਤੇ ਜੋ ਹਾਲਾਤ।
ਇਹ ਸੋਚਿਆ ਸੀ ਵੀ ਘਰ ਦੇ ਹਾਲਾਤ ਬਹੁਤ ਮਾੜੇ ਆ ਤੇ ਜਦੋਂ ਬੱਚਾ ਬਾਹਰ ਜਾਊਗਾ ਮੇਰਾ ਤੇ ਚਲੋ ਦੂਜਿਆਂ ਦੇ ਸੁਧਰ ਜਾਣਗੇ, ਬੇਟੀਆਂ ਦੇ ਵਿਆਹ ਹੋ ਜਾਣਗੇ, ਬੱਚੇ ਵਿਆਹੇ ਜਾਣਗੇ। ਦੋ ਪਸ਼ੂ ਵੇਚੇ ਆ, 1.5 ਕਿੱਲਾ ਜ਼ਮੀਨ ਸੀ ਮੇਰੀ, ਉਹ ਮੈਂ ਵੇਚ ਚੁੱਕਾ ਵਾਂ। ਉਹਦੇ ਬਾਅਦ ਫਿਰ ਪੈਸੇ ਥੋੜ੍ਹੇ ਫਿਰ ਘਰ ਵੀ ਗਹਿਣੇ ਰੱਖ ਕੇ ਪੈਸੇ ਭੇਜੇ ਆ। ਤੇ ਹਾਂਜੀ,
ਪੈਸਾ ਕਿੰਨਾ ਦਿੱਤਾ ਹੈ ਏਜੰਟ ਨੂੰ? ਬਾਹਰ ਭੇਜਣ ਵਾਸਤੇ ਪੈਸਾ ਕਿੰਨਾ ਦਿੱਤਾ ਏਜੰਟ ਨੂੰ?
45 ਲੱਖ ਰੁਪਈਆ ਦਿੱਤਾ ਜੀ।
ਤੇ ਇਤਨਾ ਪੈਸਾ ਦਾ ਅਰੇਂਜਮੈਂਟ ਕਿਸ ਤਰ੍ਹਾਂ ਕੀਤਾ ਤੁਸੀਂ?
ਮੈਂ 1.5 ਕਿੱਲਾ ਜ਼ਮੀਨ ਵੇਚੀ ਆ ਜੀ, ਦੋ ਮੱਝਾਂ ਵੇਚੀਆਂ ਸੀਗੀਆਂ ਤੇ ਘਰ ਗਹਿਣੇ ਕਰਕੇ ਫਿਰ ਪੈਸੇ ਮੇਰੇ ਕੋਲ ਆਏ, ਕੋਈ ਰਿਸ਼ਤੇਦਾਰਾਂ ਕੋਲ ਸੀ। ਹਾਂਜੀ, ਜਾਂ ਘਰ ਦੇ ਹਾਲਾਤ ਸੁਧਰ ਜਾਣਗੇ, ਪਰ ਉਹ ਗੱਲ ਨਹੀਂ ਬਣੀ, ਉਮੀਦ ਨਹੀਂ ਆਈ ਕੋਈ।
ਕਿਸ ਤਰ੍ਹਾਂ ਦੇ ਹਾਲਾਤ 'ਚ ਰਿਹਾ ਜੀ ਉੱਥੇ ਮੁੰਡਾ?
ਉੱਥੇ ਇਹਦਾ ਮੰਦਾ ਹਾਲ ਰਿਹਾ ਜੀ ਬੱਚੇ ਸਾਡੇ ਦਾ, ਕੋਈ ਖਾਣ ਖੂਨ ਨਹੀਂ ਹੈਗਾ ਚੱਜ ਨਾਲ।
ਤੇ ਕੁਰਕੁਰੇ ਕਰਕੇ ਦਿੰਦੇ ਸੀ, ਬਸ ਗੁਜ਼ਾਰਾ ਹੀ ਚੱਲਦਾ ਰਿਹਾ ਇਹਨਾਂ ਦਾ ਤੇ ਬਹੁਤ ਮੰਦਾ ਹਾਲ ਰਿਹਾ ਹੈ। ਉੱਪਰ ਲਾਈਨ 'ਤੇ ਚਲੇ ਜਾਵਾਂਗੇ, ਪਰ ਇਹਨਾਂ ਸਾਨੂੰ ਚੌਂਕੀ ਰਾਹੀਂ ਭੇਜਿਆ ਗਿਆ।
ਕਿਹੜੇ ਹਾਲਾਤਾਂ ਦੇ ਵਿੱਚ ਰੱਖਿਆ ਉਹਨਾਂ ਨੂੰ?
ਹੁਣ ਜਦੋਂ ਇਹ ਕੰਧ ਟੱਪਿਆ ਜੀ, ਕੰਧ ਟੱਪ ਕੇ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਤੇ ਉੱਥੇ ਇੱਕ ਕਮਰੇ 'ਚ ਲੈ ਗਏ ਤੇ ਉੱਥੇ ਇਹਨਾਂ ਜਾ ਕੇ ਲੀੜੇ ਲੁਹਾਤੇ ਆ, ਟੀ-ਸ਼ਰਟ ਤੇ ਲੋਅਰ ਲੈ ਗਈ, ਸਿਰ ਤੋਂ ਪਰਨਾ ਹੀ ਲੁਹਾਤਾ। ਲੁਹਾ ਕੇ ਤੇ ਇਹਨਾਂ ਨੇ ਠੰਡੀ ਹਵਾ ਛੱਡ ਦਿੱਤੀ, ਉੱਤੋਂ ਏਸੀ ਛੱਡ ਤੇ ਆ ਤੇ ਇੱਕ ਲਿਫਾਫਾ ਦਿੱਤਾ ਸੀਗਾ ਉੱਤੇ ਲੈਣ ਵਾਸਤੇ, ਲਿਫਾਫਾ ਉੱਡ ਜਾਂਦਾ ਸੀਗਾ, ਠੰਡੀ ਹਵਾ ਨੇ ਬਹੁਤ ਮੰਦਾ ਹਾਲ ਰਿਹਾ ਇਹਨਾਂ ਦਾ।
ਜਸਵਿੰਦਰ ਜਦੋਂ ਘਰੋਂ ਵਾਪਸ ਆਇਆ ਸ਼ਨੀਵਾਰ ਰਾਤ ਨੂੰ, ਉਸ ਤੋਂ ਬਾਅਦ ਏਜੰਟ ਨਾਲ ਕੋਈ ਗੱਲਬਾਤ ਹੋਈ ਹੈ ਜੇ ਮੁੰਡਾ ਮੇਰਾ ਘਰੇ ਆ ਗਿਆ ਕੀ?
ਏਜੰਟ ਦਾ ਹਾਂ, ਏਜੰਟ ਨਾਲ ਫੋਨ ਕੀਤਾ ਸੀ, ਪਰ ਫੋਨ ਨਹੀਂ ਚੁੱਕਦਾ ਪਿਆ ਜੀ। ਤੇ ਇੱਕ ਚੁੱਕਿਆ ਫੋਨ ਤੇ ਮੁੜ ਕੇ ਕਹਿੰਦਾ ਵੀ ਮੈਂ ਦੋ ਤਿੰਨ ਦਿਨਾਂ ਨੂੰ ਗੱਲ ਕਰੂੰਗਾ। ਉਹ ਕੱਲ੍ਹ ਠੰਡੀ ਪਾਉਣੀ ਚਾਹੁੰਦਾ ਸੀਗਾ, ਪਰ ਅਸੀਂ ਕਹਿੰਦੇ ਸਾਡੇ ਪੈਸੇ ਲੱਗੇ ਵਾਸਤੇ ਏਜੰਟ ਦਵਾਏ ਜਾਣ। ਸਰਕਾਰ ਤੋਂ ਅਸੀਂ ਇਹ ਮੰਗ ਕਰਦੇ ਹਾਂ।
ਕੀ ਕਹਿਣਾ ਚਾਹੋਗੇ ਬਾਪੂ ਜੀ, ਜਿਸ ਤਰ੍ਹਾਂ ਕਹਿ ਕੇ ਕੁਝ और ਗਿਆ, उधर जाके कुछ और कुछ देखने को मिला, इਸ ਤਰ੍ਹਾਂ ਏਜੰਟ के ऊपर ਕੀ ਹੋਣਾ ਚਾਹੀਏ?
ਠੀਕ ਹੈ।
ਏਜੰਟਾਂ ਤੇ ਕੀ ਹੋਣਾ ਚਾਹੀਦਾ ਇਸ ਤਰ੍ਹਾਂ ਦੇ ਏਜੰਟ?
ਏਜੰਟਾਂ ਦੇ ਤਾਂ ਅਸੀਂ ਇਹੀ ਕਹਿੰਦੇ ਵੀ ਏਜੰਟਾਂ 'ਤੇ ਕਾਰਵਾਈ ਹੋਈ ਹੈ ਜਾਂ ਲੋਕਾਂ ਨੂੰ ਠੱਗਦੇ ਫਿਰਦੇ ਆ, ਗਰਮਾਹ ਕਰ ਲੈਂਦੇ ਆ ਵੀ ਇੰਨੇ ਪੈਸੇ ਲਾ ਕੇ ਤੁਸੀਂ ਬਾਹਰ ਭੇਜ ਦਾਂਗੇ, ਐਂ ਕਰ ਦਿਆਂਗੇ, ਕਰਦੇ ਕੁਛ ਨਹੀਂ ਗੇ। ਤੋੜ ਤਾੜ ਕੇ ਘੱਲਦੇ ਬੱਚਿਆਂ ਨੂੰ।